ਅੱਜ ਆਪਾਂ ਵੱਢਦੇ ਹਾਂ ਕਣਕ ਪੰਜਾਬ ਦੇ ਵਿੱਚ। ਬਹੁਤ ਆਪਾਂ ਅੱਜ ਕਣਕ ਵੱਢ ਰਹੇ ਹਾਂ ਪੰਜਾਬ ਦੇ ਵਿੱਚ। ਟੈਂਕੀ ਹੋ ਗਈ ਆ ਜੀ ਫੁੱਲ। ਇੱਕ ਵਿਸ਼ਾਲ ਉਹ ਲੱਗੀ ਆ ਆਪਣੇ, ਦੋਵੇਂ ਅੱਜ ਵਿਸ਼ਾਲ ਮਸ਼ੀਨਾਂ ਨਾਲ ਆਪਾਂ ਕਣਕ ਵੱਢਦੇ ਆ। ਟਰਾਲੀ ਉਹ ਭਰ ਕੇ ਖਿਲਾਰਤੀ ਆ, ਇੱਕ ਟਰਾਲੀ ਉਹ ਆਉਂਦੀ ਪਈ ਆ, ਲੇਟ ਆ ਉਹ ਥੋੜ੍ਹੀ ਜਿਹੀ। ਆਹ ਮਸ਼ੀਨ ਆਪਾਂ ਚਲਾਉਂਦੇ ਆ, ਉਹ 12 ਮਾਡਲ ਆ ਵਿਸ਼ਾਲ ਤੇ 23 ਮਾਡਲ ਵਿਸ਼ਾਲ ਆ। ਤੇ ਆਪਣੀਆਂ ਪ੍ਰੀਤੋ ਦੇ ਨਾਲ ਹੀ ਆਈ ਸੀ ਮਸ਼ੀਨ ਇਹ ਵੀ। ਆਪਾਂ ਪ੍ਰੀਤੋ ਲਿਆਂਦੀਆਂ ਸੀ ਦੋਵੇਂ, ਉਦੋਂ ਨਾਲ ਹੀ ਮਸ਼ੀਨਾਂ ਆਈਆਂ ਸੀ। ਉਹ ਪਹਿਲਾਂ ਦੀ ਆ, ਆਪਣੀਆਂ ਹੀ ਮਸ਼ੀਨਾਂ ਜੀ ਇਹ। ਅੱਜ ਅਸੀਂ ਤੁਹਾਨੂੰ ਖੇਤਾਂ ਦੇ ਵਿੱਚ ਕੰਮ ਕਰਦੇ ਦਿਸਾਂਗੇ। ਪੰਜਾਬ ਦੇ ਵਿੱਚ ਬਹੁਤ ਜ਼ੋਰਾਂ ਤੇ ਕੰਮ ਚੱਲ ਪਿਆ ਤੇ ਪੰਜਾਬ ਦੇ ਵਿੱਚ ਪੂਰੀ ਵਾਢੀ ਜ਼ੋਰਾਂ ਤੇ ਆ। ਕੰਮ ਪੂਰਾ ਜ਼ੋਰਾਂ ਤੇ ਚੱਲੀ ਜਾਂਦਾ, ਵਾਢੀ ਪੈ ਗਈ ਆ। ਕੱਲ੍ਹ ਨੂੰ ਇਹ ਮਸ਼ੀਨਾਂ ਇੱਕ ਗੁਰਦਾਸਪੁਰ ਤੇ ਇੱਕ ਮਲਸੀਆਂ ਜਲੰਧਰ ਏਰੀਏ ਦੇ ਵਿੱਚ ਪਹੁੰਚ ਜਾਣੀਆਂ। ਇਸ ਕਰਕੇ ਆਪਾਂ ਦੋਵਾਂ ਮਸ਼ੀਨਾਂ ਨਾਲ ਲਾ ਕੇ ਅੱਜ ਆਪਾਂ ਕੰਮ ਨਿਬੇੜ ਦੇਣਾ। ਤੇ ਕੰਮ ਨਿਬੇੜ ਕੇ ਫਿਰ ਆਪਾਂ ਅਗਲੀ ਕਾਰਵਾਈ ਕਰਾਂਗੇ। ਆਪਣਾ ਵੀ ਉੱਥੇ ਸ਼ੋਹਪੁਰ ਕੰਮ ਨਿਬੜ ਗਿਆ ਮਸ਼ੀਨਾਂ ਦਾ, ਤੇ ਉੱਥੇ ਵੀ ਆਪਾਂ ਮਸ਼ੀਨਾਂ ਅੱਜ ਢੱਕ ਕੇ ਆਪਣੇ ਡਰਾਈਵਰ ਆ ਜਾਣਗੇ। ਆਪਾਂ ਇੱਕ ਦਿਨ ਪਹਿਲਾਂ ਆ ਗਏ ਸੀ ਇਹ ਕਣਕ ਵੱਢਣੀ ਕਰਕੇ। ਰੇਹੜੇ ਵਾਲੇ ਲੱਗੇ ਹੋਏ ਆ ਕਣਕ ਵੱਢਣ। ਕੰਮ ਆ ਜੀ ਪੂਰਾ ਜ਼ੋਰਾਂ ਤੇ। ਕੰਮ ਜੱਟਾਂ ਦੇ ਚੱਲਦੇ ਹੁਣ ਤਾਂ ਸਵਾਦ ਆਉਂਦਾ ਕੰਮ ਕਰਨ। ਜਿਵੇਂ ਜਿਵੇਂ ਕਣਕ ਵੱਢਦੀਆਂ ਮਸ਼ੀਨਾਂ, ਸਵਾਦ ਜਿਹਾ ਹੀ ਆਈ ਜਾਂਦਾ, ਸਵਾਦ ਜਿਹਾ ਹੀ। ਖਾ ਕੇ ਨੀਮਚ ਦਾ ਮਾਲ, ਤੇ ਪੰਜਾਬ 'ਚ ਮਸ਼ੀਨ ਚਲਾਉਣੀ ਹੋਵੇ ਦੂਜੇ ਹਾਈ ਦੇ ਵਿੱਚ ਤੇ ਸਵਾਦ ਆ ਜਾਂਦਾ ਚਲਾਉਣ ਦਾ। ਕਿਉਂ ਤੋਰੀ ਪੁੱਤ, ਆਉਂਦਾ ਸਵਾਦ? ਨੱਪਦੀ ਆ ਕਿੱਲੀ। ਇਹ ਆ ਮੁੰਡਾ ਸਾਡਾ ਬੈਸਟ ਹੈਲਪਰ, ਯਾਨੀ ਕਿ ਵੀ ਇਹ ਕਹਿੰਦਾ ਵੀ ਸਾਰੀ ਉਮਰ ਹੈਲਪਰੀ ਕਰਨੀ ਆ। ਓਏ ਇੱਧਰ ਦੀ ਆ, ਓ ਭੈਣ, ਓਏ ਇੱਧਰ ਦੀ ਆ, ਇੱਧਰ ਕਿੱਧਰ ਦੀ ਆਏਗਾ? ਆਗਲ ਸਾਲੇ ਇਕੱਠੇ ਕੀਤੇ ਆ। ਅੱਜ ਦੇ ਜਵਾਕਾਂ ਨੂੰ ਇਹ ਨਹੀਂ ਪਤਾ ਜੀ ਕਿੱਧਰ ਦੀ ਆ ਕੇ ਕਣਕ ਪਵਾਈ ਜਾਣੀ ਆ। ਬਸ ਆਪਦੀ ਮਰਜ਼ੀ ਜੀ ਨਾਲ ਹੀ ਲਈ ਫਿਰਦੇ ਵੀ ਇੱਧਰ ਨਾਲ ਮੱਕੀ ਆ, ਇੱਧਰ ਦੀ ਕਿਵੇਂ ਆ ਜਾਊਗਾ ਟਰੈਕਟਰ।
ਦਿਮਾਗ ਹੀ ਨਹੀਂ ਕੰਮ ਕਰਦਾ ਇੰਨਾ ਇਹਨਾਂ ਦਾ, ਕੀ ਬਣੂਗਾ? ਕਣਕਾਂ ਖੜ੍ਹੀਆਂ, ਵੱਢੀਆਂ ਵੀ ਬਹੁਤ ਗਈਆਂ। ਆਪਾਂ ਇਸੇ ਕਰਕੇ ਆਪਣੀਆਂ ਜਿਹੜੀਆਂ ਬਾਹਰਲੀਆਂ ਮਸ਼ੀਨਾਂ ਸੀ ਉਹ ਨਹੀਂ ਲੈ ਕੇ ਆਏ। ਇਹ ਵੀ ਮਸ਼ੀਨਾਂ ਆਪਣੀਆਂ ਹੀ, ਆਪਣੇ ਤਾਏ ਦੀਆਂ, ਸਮਝ ਲਓ ਆਪਣੀਆਂ ਹੀ ਆ। ਤੇ ਚਲੋ ਇੱਥੇ ਇਹ ਵੱਢ ਲੈਂਦੀਆਂ। ਦੇਖੋ, ਉਹ ਤੇ ਇੰਜਨ ਆ ਡਿਸਪੋਜ਼ਲ, ਵੇਖੋ ਕਿਵੇਂ ਰਿੰਗਦਾ। ਇਹਦੇ ਤੇ ਇੰਜਨ ਆ ਲਾਲ ਹੀਨੋ। ਲਾਲ ਹੀਨੋ ਤੇ ਡਿਸਪੋਜ਼ਲ ਦਾ ਇੰਨਾ ਕੁ ਫਰਕ ਆ, ਬਾਕੀ ਮਸ਼ੀਨ ਦਾ ਬਹੁਤ ਫਰਕ ਆ। ਵੈਸੇ ਤਾਂ ਉਹ ਮਸ਼ੀਨ ਭਾਰੀ ਆ, ਇਹ ਮਸ਼ੀਨ ਥੋੜ੍ਹੀ ਜਿਹੀ ਨਵੀਂ ਆ ਤੇ ਚਲੋ ਹਲਕੀ ਬਣੀ ਆ। ਠੀਕ ਆ ਜੀ, ਵਧੀਆ ਮਸ਼ੀਨ ਬਣਾਉਂਦੇ ਆ ਵਿਸ਼ਾਲ ਵਾਲੇ ਵੀ। ਉਹ ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀਗਾ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰੋ। ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਮੇਰਾ ਪੁੱਤ ਤੋਰੀ ਆ ਤੇ ਸਾਡਾ ਬੈਸਟ ਹੈਲਪਰ। ਡਰਾਈਵਰ ਦੀ ਅੱਖ ਲੱਗ ਜੇ ਕਿਸੇ ਪਾਸੇ, ਅੱਗੇ ਕੋਈ ਚੀਜ਼ ਦਿਸੇ ਨਾ ਦਿਸੇ, ਇਹਨੇ ਲੀਵਰ ਕੱਟ ਦੇਣਾ। ਇੰਨੀਆਂ ਫੁਰਤੀਆਂ ਇਹ ਬੰਦੇ ਦੇ ਵਿੱਚ। ਕਿਉਂ ਪੁੱਤ? ਇਹ ਫੁਰਤੀਆਂ ਸਾਰੀਆਂ ਗੋਰੇ ਨੇ ਸਿਖਾਈਆਂ ਤੈਨੂੰ ਕਿ ਗੋਰਾ ਤਾਂ ਆਪ ਸੁਸਤ ਆ? ਗੋਰਾ ਤਾਂ ਕਿ ਆਪ ਸੁਸਤ ਆ?
ਉਹ ਤਾਂ ਆਪ ਸੁਸਤ ਆ।
ਗੋਰਾ ਤਾਂ ਆਪ ਸੁਸਤ ਆ। ਲੋ ਇੰਜ ਕਰੀਂ ਨਾ, ਉਹ ਟਰਾਲੀ ਦੇ ਵਿੱਚ ਪੱਲੀਆਂ ਪੁੱਲੀਆਂ ਕਰ ਦੀਂ ਸੈੱਟ ਮੇਰਾ ਪੁੱਤ, ਚੰਗਾ? ਉਹ ਗੋਰਾ ਮੈਨੂੰ ਲੱਗਦਾ ਘਰੇ ਰਹਿ ਪਿਆ ਹੋਣਾ ਉਹ। ਉਹ ਨਹੀਂ ਆਉਂਦਾ ਟਰੈਕਟਰ ਲਈ, ਉਹ ਗੋਰਾ ਹੈ। ਇਹ ਸ਼ੋਰ ਨੂੰ ਦੇ ਘੱਲਤਾ, ਉਹ ਵੀ ਆਉਂਦਾ ਟਰੈਕਟਰ ਲਈ। ਤੇ ਟਰਾਲੀਆਂ ਹੁਣ ਤਿੰਨ ਹੋ ਗਈਆਂ, ਹੁਣ ਆਪਾਂ ਨੂੰ ਖਿਲਾਰਨੀ ਪੈਂਦੀ। ਪਰ ਘੇਰਾ ਆਪਣਾ ਇੱਕ ਉਹ ਹੀ ਰਹਿ ਗਿਆ ਤੇ ਜਾਂ ਉਹ ਪਿੰਡ ਕੋਲੇ ਆਪਣੀ। ਲੱਭਤੀ ਕਿੱਲੀ ਹੁਣ ਆਪਾਂ। ਓਏ ਆ ਜਾ, ਓਏ ਆ ਜਾ, ਗਾਂਹ ਤੋਰਿਆ ਭੈਣ ਚੋ, ਤੁਹਾਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਮੱਕੀ ਆ। ਕਿੱਧਰ ਦੀ ਅਸੀਂ ਟਰੈਕਟਰ ਲੈ ਕੇ ਆਉਣਾ, ਕਿੱਧਰ ਦੀ ਨਹੀਂ ਆਉਣਾ। ਤੇ ਬਾਜ ਆ, ਟਰੈਕਟਰ ਲੈ ਕੇ ਤੁਰਿਆ ਆਉਂਦਾ। ਟੈਂਕੀ ਫੁੱਲ ਹੋ ਗਈ ਹੈ ਜੀ। ਬਾਜ ਆਉਂਦਾ ਟਰੈਕਟਰ ਲਈ। ਚਲੋ ਠੀਕ ਹੈ ਜੀ, ਇਹ ਆਪਣੀ ਅੱਜ ਦਾ ਵਲੌਗ ਇੰਨਾ ਹੀ ਸੀ। ਧੰਨਵਾਦ ਬਹੁਤ ਬਹੁਤ ਆਪਣੀਆਂ ਵੀਡੀਓ ਵੇਖਣ ਲਈ। ਆਪਣੇ ਚੈਨਲ ਨੂੰ Harjot vloge ਸੇਖੋਂ ਸੁਲਹਾਣੀ ਵਾਲਿਆਂ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਕਰੋ। ਧੰਨਵਾਦ ਜੀ।